ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਸ੍ਰੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਮੈਂ ਤੇ ਮੰਮੀ ਜੀ ਤੇ ਚਾਚੀ ਜੀ। ਡੈਡੀ ਜੀ ਵਾਸਤੇ ਅਰਦਾਸਾਂ ਕਰਕੇ ਆਵਾਂਗੇ ਕਿ ਜਲਦ ਤੋਂ ਜਲਦ ਬੇਲ ਮਿਲੇ। ਤੇ ਹੁਣ ਚੱਲਦੇ ਗੁਰਦੁਆਰਾ ਸਾਹਿਬ। ਹੋਇਆ ਸਾਢੇ ਪੰਜ, ਦੇਖੋ ਕਿੰਨਾ ਦਿਨ ਜਿਹਾ ਚੜ੍ਹ ਗਿਆ। ਵੈਸੇ ਹਲੇ ਬੱਦਲ ਕਰਕੇ ਨਹੀਂ ਲੱਗਦਾ ਹੈਗਾ, ਉੱਦਾਂ ਦਿਨ ਕਾਫੀ ਚੜ੍ਹ ਗਿਆ। ਇੰਨੇ ਗੱਡੀ ਸਟਾਰਟ ਖੜਾਈ ਵੀ ਆ, ਗੱਡੀ ਹੈ ਗੱਡੀ ਬਾਹਰ ਐਨ ਸਿੱਧੀ ਸਿੱਧੀ ਬਾਹਰ ਨਿਕਲ ਜਾਣੀ। ਲਓ ਬਈ, ਬਾਹਰ ਨਹੀਂ ਬੜੀ ਸੌਖੀ, ਸਿੱਧੀ ਬੈਕ ਕਰ ਹੋ ਜਾਂਦੀ ਹੈ। ਮੈਂ ਬੈਕ ਕਰਨੀ ਇੱਧਰ ਨੂੰ ਮੋੜ ਕੇ ਤੇ ਲੰਘ ਜਾਓ। ਨਹੀਂ ਪਹਿਲਾਂ ਬੈਕ ਕਰਕੇ ਇੱਧਰ ਨੂੰ ਕਿੱਧਰ ਨੂੰ ਕੱਢਣੀ ਪੈਂਦੀ ਸੀ, ਉਹ ਵੀ ਉਹ ਬੈਕ ਮੈਂ ਜ਼ਿਆਦਾ ਹੈ। ਬੈਕ ਕਰਕੇ ਪਹਿਲਾਂ ਇੱਧਰ ਨੂੰ ਕੱਢਣੀ ਪੈਂਦੀ ਸੀ, ਫੇਰ ਸਿੱਧੀ ਕਰਕੇ, ਫੇਰ ਬੈਕ ਕਰਕੇ ਫੇਰ ਨਿਕਲਦੀ ਸੀ। ਤੇ ਚੱਲੀਏ, ਚਾਚੀ ਰਹੀ ਆ ਗਏ।
ਲਹਿਰ ਦੇਖ ਲੈ ਤੂੰ ਕਿੰਨੀ ਆਈ ਵੀ ਹੈ।
ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਕਰੀਏ ਦਰਸ਼ਨ। ਤੇ ਲਓ ਜੀ, ਮੱਥਾ ਟੇਕਿਆ ਤੇ ਹੁਣ ਚੱਲੀਏ ਖੇਤਾਂ ਵਿੱਚ। ਉੱਧਰ ਦੂਜੀ ਸਾਈਡ ਮੋਟਰ ਦਾ ਕੰਮ ਨਿਬੜ ਗਿਆ ਤੇ ਪਿੰਡ ਵਾਲੀ ਸਾਈਡ ਵੀ ਵੱਟਾਂ ਖੁਰਚ ਹੋ ਗਈਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ। ਤੇ ਅੱਜ ਮਿਲਾਉਂਦੇ ਨਿੰਮੇ ਚਾਚੇ ਨੂੰ। ਮੈਨੂੰ ਕਈ ਕਮੈਂਟ ਆਉਂਦੇ ਸੀਗੇ ਕਿ ਨਿੰਮਾ ਕਿੱਥੇ ਆ, ਨਿੰਮਾ ਕਿੱਥੇ ਆ। ਮੈਂ ਕਿਹਾ ਚਲੋ ਅੱਜ ਤੁਹਾਨੂੰ ਮਿਲਾਉਂਦੇ ਨਿੰਮੇ ਚਾਚੇ ਨੂੰ। ਤੇ ਅੱਜ ਹੁਮਸ ਜੀ ਬਹੁਤ ਹੋਈ ਵੀ ਆ ਹੈ ਵੈਸੇ, ਪਰ ਵੀਡੀਓ ਬੱਦਲ ਜਿਹੇ ਦਿਖਦੇ ਆ। ਉਹ ਦੇਖੋ ਸਾਹਮਣੇ ਹੁਮਸ ਜੀ ਦਿਖਦੀ ਹੋਣੀ ਤੁਹਾਨੂੰ ਚਿੱਟੀ ਚਿੱਟੀ ਜੀ ਪੜਦਾ ਹੈ ਜੀ। ਇਹ ਬਹੁਤ ਹੋਈ ਵੀ ਅੱਜ। ਤੇ ਚੱਲੀਏ ਹੁਣ ਰੋਟੀ ਰੂਟੀ ਖਾ ਕੇ ਖੇਤਾਂ ਵਿੱਚ ਨਿੰਮੇ ਚਾਚੇ ਨਾਲ। ਤੇ ਲਓ ਜੀ, ਨਿੰਮੇ ਚਾਚੇ ਜੀ ਆ ਗਏ। ਹੋਰ ਜੀ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਠੀਕ ਹੈ ਜੀ, ਚੱਲੀਏ ਮੋਟਰ ਵੱਲ ਨੂੰ।
ਹਾਂ, ਚੱਲ ਚੱਲ,
ਮੈਂ ਦੇਖੀਏ ਮੋਟਰ।
ਮੈਂ ਵੀ ਕਾਫੀ ਦੇਰ ਗਿਆ ਨਹੀਂ ਨਾ ਹੈਗਾ।
ਅੱਛਾ, ਮੈਂ ਕਮੈਂਟ ਆਉਂਦੇ ਤੇ ਨਿੰਮੇ ਚਾਚੇ ਕਿੱਥੇ, ਨਿੰਮੇ ਚਾਚੇ ਕਿੱਥੇ। ਮੈਂ ਚੱਲ
ਡੰਗਰਾਂ ਦੇ ਵਿੱਚ ਨਹੀਂ ਵੇਲ ਮਿਲਦਾ ਇੱਕ, ਤੈਨੂੰ ਪਤਾ ਬਾਈ ਕਰਕੇ ਯਾਰ ਕਿਤੇ ਜਾ ਨਹੀਂ ਹੁੰਦਾ।
ਹਾਂ ਚੱਲੀਏ ਮੋਟਰ ਪਾ ਤੇ ਮੋਟਰ ਵੇ ਕੇ ਗੱਲਾਂ ਕਰਦੇ ਨਾਲੇ ਮੋਟਰ ਦੇਖਦੇ ਜਾ ਕੇ।
ਤੇ ਹੈਂ ਹਾਂ,
ਲਓ ਜੀ, ਪਹੁੰਚ ਗਏ ਮੋਟਰ ਪਾ। ਤੇ ਹੁਣ ਮੋਟਰ ਦੀ ਹੋ ਗਈ ਸਾਰੀ ਸਫਾਈ,
ਅੰਗੂ ਦਾ ਫੁੱਲ ਟੁੱਟ ਗਿਆ ਤਾ ਉਹਦੇ।
ਇੱਧਰ ਵੀ ਹੋ ਗਈ ਸਾਰੀ। ਇੱਧਰ ਚੱਲਦੇ ਨਿੰਮੇ ਚਾਚੇ ਕੋਲ। ਹੈ ਹੋ ਗਈ ਸਾਫ ਸਫਾਈ ਹੁਣ।
ਹਾਂ, ਹੁਣ ਤਾਂ ਵਧੀਆ ਲੱਗਦਾ ਐਨ।
ਹੂੰ ਬਹੁਤ ਖੱਬਲਿਆ ਰਹਿੰਦਾ ਉੱਥੇ, ਮਸ਼ੀਨ ਨਹੀਂ ਮਿਲੀ ਯਾਰ।
ਚਲ ਉਹ ਵੀ ਹੋ ਜਾਣੀ, ਕੋਈ ਨਹੀਂ। ਆਹ ਬਹੁਤ ਵਧੀਆ ਲੱਗ ਗਿਆ ਹੁਣ, ਪਹਿਲਾਂ ਗੰਦ ਬਹੁਤ ਗੰਦ ਤਾ ਉਰੇ।
ਹਾਂ,
ਕੱਦੂ ਨੂੰ ਆ ਦੇਖ ਲੱਗੇ ਹੋਏ ਕੱਦੂ, ਉਧਰ ਇੱਕ ਫੁੱਲ ਝੜ ਗਿਆ।
ਝੜ ਗਿਆ, ਇੱਧਰ ਲੱਗਣ ਲੱਗ ਗਿਆ ਨਾ।
ਹਾਂ, ਨਾ ਨਾ, ਇਹਨੂੰ ਨਹੀਂ, ਉਹ ਝੜਿਆ। ਉਹ ਉਰੇ ਕਿੱਡਾ ਫੁੱਲ ਟੁੱਟ ਗਿਆ ਨਾਲੇ।
ਮੈਂ ਅੱਛਾ, ਉਹ ਕਿਸੇ ਨੇ ਤੋੜ ਕੇ ਸਟਿਆ ਵਾ।
ਹਾਂ, ਗਲਤ ਕੰਮ ਆ ਉਹ।
ਹਾਂ,
ਆਹ ਕਿੱਡਾ ਲੱਗਣਾ ਤਾਂ ਇਹ ਤੋੜੇ ਦਿੱਤਾ ਕਿਸੇ ਨੇ। ਉਹ ਬ- ਉਤੇ ਹੀ ਟੁੱਟਿਆ ਇਹ।
ਜੇ ਜਾਨਵਰ ਨੇ ਕਿਤੇ
ਬਈਏ ਤੇ ਟੁੱਟ ਗਿਆ ਹੋਣਾ।
ਪਤਾ ਨਹੀਂ।
ਜਾਂ ਗਡਾਈ ਕਰੀ ਨਾ ਜਦ ਇਹ ਟੁੱਟਿਆ ਇਹ।
ਹਾਂ ਹਾਂ ਹਾਂ। ਨਾ ਕੋਈ ਜਾਨਵਰ ਨਾ ਤੋੜ ਗਿਆ ਹੋਵੇ।
ਨਹੀਂ, ਉਰੇ ਜਦ ਉਹ ਕਰਿਆ ਹੋਣਾ ਜਦ ਟੁੱਟ ਗਿਆ ਹੋਣਾ।
ਹੂੰ। ਬੇਲ ਇੱਧਰ ਵੀ ਆਉਂਦੀ ਇੱਕ,
ਆ ਦੇ ਜਾਂਦੀ ਆ ਇੱਧਰ ਨੂੰ।
ਇਹ ਕਿੱਥੇ ਦੀ, ਇਹ ਕਿੱਥੇ ਤੇ ਆਈ ਵੀ ਨਿਕਲੀ ਵੀ?
ਆ ਵੀ ਆ ਦੇ ਫੁੱਲ ਆ ਵੀ ਖਰਾਬ ਹੈ ਆ ਦੇ।
ਅੱਛਾ, ਆਹ ਨਿਕਲਿਆ ਵਾ।
ਆ ਵੀ ਗਲਦਾ ਏ ਫੁੱਲ।
ਇਹ ਸਪਰੇਅ ਹੋਣੀ ਯਾਰ, ਇਹ ਪਤਾ ਨਹੀਂ ਕਿਹੜੀ ਹੋਣੀ, ਇੱਕ ਕਹਿ ਰਿਹਾ ਸੀਗਾ ਮੈਨੂੰ।
ਹੂੰ। ਉਹ ਲਿਆਉਣੀ ਪੈਣੀ ਆ ਉਹਨੂੰ ਦਿਖਾ ਕੇ। ਇਹਨਾਂ ਨੂੰ ਸਾਰਿਆਂ ਨੂੰ ਸਪਰੇਹਾਂ ਹੋਣਗੀਆਂ ਸੁ- ਸੁੰਡੀ ਦੇ।
ਹੂੰ, ਬੈਂਗਣੀ ਸੁੰਡੀ ਦੇ ਹਨਾ, ਬੈਂਗਣੀ ਦੇ ਬੂਟੇ ਹੈ ਕਾਫੀ ਹੈ, ਮਹਿੰਗੇ ਲੱਗਦੀਆਂ ਘੱਟ ਆਉਣ ਲੱਗੂਗੀਆਂ, ਸਾਫ ਸਫਾਈ ਜੀ ਹੋ ਗਈ।
ਹਾਂ, ਲੱਗੇ ਪਏ ਬਤਾਊਂ ਆ ਤਾਂ ਮੜ ਮੜੇ।
ਹੂੰ।
ਇਹਨਾਂ ਨੂੰ ਨੀ ਲੱਗਿਆ ਕੁਛ ਵੀ, ਫੁੱਲ ਆਇਆ ਹੋਇਆ।
ਹੁਣ ਆਉਂਗੇ। ਇੱਧਰ ਕਰੇਲੇ ਦੇਖਿਆ ਹੋਏ ਬੜੇ ਹੈਂ।
ਜਿਹੜੇ ਸਬਜ਼ੀ ਲਾਉਂਦੇ ਨਾ, ਉਹ ਸਬਜ਼ੀ ਦੇ ਮਾਹਰ ਆ।
ਹਾਂਜੀ।
ਆਪਾਂ ਨੂੰ ਪਤਾ ਨਹੀਂ ਵੀ ਕਿਹੜੀ ਸਪਰੇਅ ਕਰਨੀ ਕਿਹੜੀ ਨਹੀਂ।
ਉਹਨਾਂ ਨੂੰ ਸਾਰਾ ਉਹ ਪਤਾ ਕਿਹੜੀ ਹੋਣੀ ਕਿਹੜੀ ਨਹੀਂ।
ਉਹਨਾਂ ਨੂੰ ਪਤਾ ਏ ਉਹੀ ਸਪਰੇਅ ਕਰਨੀ ਆ। ਹੁਣ ਫੁੱਲ ਇਹਨੂੰ ਫੁੱਲ ਕੱਦਾ ਆ ਜਾਣਾ, ਇਹਨੂੰ ਲੱਗਣਾ ਹੀ ਲੱਗ ਜਾਣੇ ਤੀ ਕੱਦੀ।
ਕੱਦੀ ਭਈਆ।
ਮਿਰਚਾਂ ਦੇਖਦਾ ਤੂੰ ਕਿੱਡੇ ਕਿੱਡੀਆਂ ਦਰਖਤ ਬਣੇ ਪਏ ਆ।
ਹੂੰ।
ਰਾਜੂ ਆ ਰਾਜੂ।
ਰਾਜੂ ਆਇਆ।
ਹੂੰ।
ਹਾਂ ਵੀ ਰਾਜੂ, ਸਪਰੇਅ ਕਰਤੀ।
ਉਹ ਇਹਨਾਂ ਨੂੰ ਦੱਸ ਕਿਹੜੀ ਸਪਰੇਅ ਕਰੀਏ ਯਾਰ ਪ- ਸਾਮ- ਉਹਨੂੰ ਬੈਂਕ ਬਤਾਊਆਂ ਨੂੰ।
ਪੰਜ ਸੌ ਪੰਜ,
ਹੈਂ?
ਪੰਜ ਸੌ ਪੰਜ
ਪੰਜ ਸੌ ਪੰਜ।
ਅੱਛਾ, ਨਹੀਂ ਫੁੱਲ ਲੱਗੇ ਜਿਹੜੀ।
ਹਾਂ, ਹੁੰਦੀ ਵਾਲੀ।
ਅੱਛਾ, ਸੁੰਡੀ ਵਾਲੀ ਹੈ।
ਸਾਰੀ ਪਾ ਕਰਦੀ ਹੈ ਨਾ।
ਹਾਂ, ਉਹ ਹੈਗਾ ਮੇਰੇ ਕੋਲ, ਲੈ ਲਿਓ ਥੋੜ੍ਹੇ ਜਿਹੇ।
ਕੱਦੂਆਂ ਨੂੰ ਕੱਦੂ ਯਾਰ ਝੜਦੇ ਆ। ਹੈਂ?
ਇੱਕ ਪੰਪ
ਹਾਂ
ਬਾ ਠੀਕ ਆ। ਕਰ ਗਿਆ ਵਧੀਆ ਸਫਾਈ।
ਹਾਂ ਜੀ, ਹਾਂ ਜੀ, ਠੀਕ ਆ, ਵਧੀਆ ਸਾਫ਼ ਕਰਦੇ।
ਕਿਆ ਬੰਦਾ ਹੈ?
ਨਾ ਨਾ, ਇਹਦੀ ਮੋਟੂ ਰਾਜੂ ਜਿਹਨੇ ਧਾਨ ਲਾਏ ਸਾਡੇ ਪਿੰਡ,
ਮੋਟੂ ਤਾਂ। ਹਾਂ।
ਬਸ ਠੀਕ ਹੈ, ਠੀਕ ਹੈ।
ਚੱਲ,
ਉਹਨੇ ਕਰਿਆ ਸਾਫ ਸਫਾਈ।
ਹਾਂ, ਇੱਧਰ ਵੀ ਕਰਾ ਦਿੰਦੇ ਥੋੜ੍ਹਾ ਜਿਹਾ।
ਹਾਂ ਵੀ ਕਰਾ ਦੇ।
ਇੱਧਰ ਹੋਇਆ ਨੀ ਯਾਰ, ਖੱਬਲੇ ਹੋਰੇ ਤਰ੍ਹਾਂ ਪੱਟ ਹੋਈ ਗਿਆ, ਉਹਦੇ ਮਸ਼ੀਨ ਨਾਲੇ ਹੋਣਾ।
ਜੀ।
ਆ ਪੱਟ ਕੇ ਦੇਖਿਆ ਤਾਂ ਉਹਨੇ,
ਹਾਂ,
ਅੱਛਾ।
ਹੋਇਆ ਨਹੀਂ ਪੱਟ।
ਇਹ ਮਸ਼ੀਨ ਵਾਲਾ ਇਹ
ਹਾਂ,
ਹਾਂ, ਇਹ ਕਟਿੰਗ ਕਰਨਾ ਪੈਣਾ।
ਹੈਗੀ ਆ ਬੰਤ ਬਾਬੇ ਕੋਲ, ਉੱਤੇ ਲਿਆਈ।
ਉਹ ਦੂਈ ਆ ਇੱਕ ਜਿਹੜੀ ਆਪਣੇ ਕੋਲ ਹੁੰਦੀ ਸੀ, ਉਹ ਪਤਾ ਨਹੀਂ ਯਾਰ ਕਿਹਦੇ ਕੋਲ ਚਲੀ ਗਈ,
ਹੈਂ? ਕਹੀ ਜੀ ਤੇ ਆਪਣੇ ਕੋਲ।
ਜਿਹੜੀ ਹੱਥ 'ਚ ਫੜ ਕੇ ਗੁਰਦੁਨ ਜੀ ਉਹ ਕਰਦੀ ਸੀ।
ਅੱਛਾ, ਉਹ ਇੱਥੇ ਹੀ ਹੋਣੀ, ਅੰਦਰ ਹੀ ਪਈ ਤੀ।
ਹੈ ਨਹੀਂ, ਉਹ ਲੈ ਗਿਆ ਤਾਂ ਕੋਈ, ਉਹ ਉਹਨੇ ਅੱਗੇ ਤੇ ਅੱਗੇ ਦੇਤੀ। ਉਹ ਚਮਕੌਰ।
ਉਹ ਜਿਹੜੀ ਆਪਾਂ ਐਂ ਪ- ਕਰਦੇ ਆ।
ਹੂੰ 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 ਹੂੰ। ਉਹ ਚਮਕੌਰ
ਦਾਂਤ ਦਾਂਤ ਨਾਲ।
ਨਾ ਨਾ, ਜਿਹੜੀ ਕੱਛ 'ਚ ਪਾ ਕੇ ਹੁੰਦੀ ਹੈ ਯਾਰ।
ਬੜੀ ਆ ਦਾ। ਹਾਂ ਹਾਂ, ਮਸ਼ੀਨ।
ਹਾਂ, ਮਸ਼ੀਨ ਵਾਲੀ, ਹਾਂ, ਠੀਕ ਆ।
ਹਾਂ ਹਾਂ, ਉਹ
ਉਹ ਅੰਦਰ ਪਈ ਦੇਖੀ ਮੈਂ।
ਉਹਦੇ ਨਾਲ ਤਾਂ
ਹੂੰ।
ਹੈ ਨਹੀਂ, ਉਹ ਲੈ ਕੇ ਚਮਕੌਰ ਚਮਕੌਰ ਸਾਹਿਬ ਪਈ ਆ, ਉੱਥੇ ਤੇ ਲੈ ਕੇ ਆਉਣੀ ਪੈਣੀ ਉਹ।
ਅੱਛਾ।
ਕਿਰਾਏ ਪਰ।
ਸਰੋਣੀ ਸਰੋਣੀ ਦਿੱਤੀ ਪਈ ਆ
ਨਾ ਨਾ, ਆਪਣੀ ਉਹ ਹੈ।
ਅੱਛਾ।
ਸਰੋਣੀ।
ਇਹ ਤਾਂ ਲਿਆਓ ਕਰ ਦੋ ਹੁਣੇ, ਠੀਕ ਆ।
ਹੂੰ
ਬਰਸਾਤ ਦਾ ਟਾਈਮ ਜਦੇ ਫੁੱਟਿਆ ਹੋਣਾ।
ਉਹਦੇ ਅੰਬ ਜੰਮਿਆ ਹੋਣਾ,
ਹੁਣ ਕਿਹਨੇ ਖਾਣਾ ਅੰਬ?
ਜੰਮਿਆ ਹੋਣਾ, ਬੜਾ ਹੋ ਜਾਣਾ।
ਜੰਮ ਬੜਾ ਹੋ ਜਾਣਾ।
ਬੜਾ ਤਾਂ ਹੋ ਜਾਣਾ, ਪਰ
ਉਹ ਅਸੀਂ ਨਹੀਂ ਖਾਵਾਂਗੇ, ਤੇਰੇ ਨਿਆਣੇ ਤਾਂ ਖਾਵਾਂਗੇ।
ਮੇਰੇ ਨਿਆਣੇ ਕਿੱਥੇ ਖਾਣਗੇ?
ਨਹੀਂ।
ਕਿਆ ਪਤਾ ਅਸੀਂ ਅਸੀਂ ਪੰਜ ਸਾਲ ਤੱਕ ਕਿੱਥੇ ਤੇ ਕਿੱਥੇ ਚੱਲ ਜਾਣਾ।
ਪਾਣੀ ਲਾਤਾ ਕਿ ਪਿੱਛੇ ਤੇ ਆ ਗਿਆ? ਨਾ ਪਾਣੀ ਲਾਤਾ ਕਿ ਪਿੱਛੇ ਤੇ ਆਇਆ?
ਹਾਂ,
ਨਾ ਨਾ, ਪਾਣੀ ਛੱਡਿਆ ਤਾਂ ਮੋਟਰ।
ਅੱਛਾ ਛੱਡਿਆ ਤਾ।
ਹੋਰ ਕੱਲ ਦਾ ਛੱਡਿਆ ਹੋਇਆ।
ਕੋਈ ਨਹੀਂ ਭਰਦੇ, ਮੇਰੇ ਕਿ ਨਹੀਂ ਵੀ ਆ ਜਾਊਗਾ ਪਾਣੀ, ਚੱਲਦੀ ਛੱਡ ਦੇ।
ਆ ਤੇਰੇ ਜੀ ਹਾਂ ਉਧਰ ਹੀ ਕਿਆ ਬੀਜਿਆ ਪਿਆ ਬੂਟਿਆਂ 'ਚ?
ਕੁਝ ਵੀ ਨਹੀਂ, ਖਾਲੀ ਖਾਲੀ ਹੈ, ਜਮਾਂ ਖਾਲੀ।
ਹਾਂ, ਵਿਹਲੇ ਹੀ ਆ। ਪਰ ਤਾਂ ਬਾਜਰਾ ਤਾਂ ਨਾ
ਹੂੰ।
ਪਿਛਲੀ ਵਾਰ ਪਤਾ ਕਿਆ ਹੋ ਗਿਆ, ਮੋਟਰ ਚੱਲਦੀ ਭੁੱਲ ਗਏ।
ਉਹ ਮੈਨੂੰ ਕਹਿੰਦਾ ਤਾ।
ਇਹ
ਹਾਂ, ਅੱਧਾ ਖੇਤ ਭਰ ਗਿਆ ਮੇਰਾ।
ਚੱਲ ਵਧੀਆ, ਹੁਣ ਵੀ ਭਰ ਦੇਣਾ ਹੀ ਨੇ।
ਨਹੀਂ, ਭੁੱਲਿਆ ਨਹੀਂ।
ਹਾਂ ਹਾਂ, ਡਬਲ ਆ ਗਈ ਪਾਵਰ।
ਦੋ ਤਿੰਨ ਦਿਨ ਰਾਤ ਦਿਨ ਸਵੇਰ ਚੱਲਿਆ ਮੋਟਰ ਸਵੇਰ ਦਾ, ਕੱਲ ਰਾਤ ਚੱਲੇ,
ਹੂੰ
ਹੂੰ
ਕੱਲ ਦਿਨ ਮੈਂ ਬਾਰਾਂ ਵਜੇ ਮੈਨੂੰ ਖਿਆਲ ਆਇਆ ਵੀ ਮੋਟਰ ਛੱਡਿਆ ਤਾਂ ਸਰਦਾਰ ਜੀ ਤੁਸੀਂ ਤਾਂ ਮੈਨੂੰ ਕਿਹਾ ਹੀ ਨਹੀਂ ਹੈਗਾ।
ਹੂੰ
ਬੰਦ ਕਰਨੇ ਨੂੰ।
ਹਾਂ, ਉਹ ਕਹਿੰਦਾ ਉਹ ਤੈਨੂੰ ਪਤਾ ਹੋਣਾ।
ਹੂੰ ਹੂੰ
ਮੈਂ ਕਿਹਾ ਦੱਸ ਮੈਨੂੰ ਪਤਾ ਹੋਣਾ, ਉਹ ਤਾਂ ਮੈਨੂੰ ਕਹਿੰਦਾ ਡੁੱਬ ਗਿਆ ਹੋਣਾ।
ਹਾਂ।
ਹੂੰ
ਕਹਿੰਦਾ ਫਿਰ ਕਹੀ ਲੈ ਜਾ, ਵੱਟਾਂ ਪਰ ਪਾਣੀ ਚੱਲਦਾ ਤਾ।
ਇਹਦੇ ਉੱਪਰ ਨੂੰ ਚੱਲਦਾ ਪਾਣੀ।
ਹਾਂ, ਫਿਰ ਉੱਥੇ ਮਾੜਾ ਜਿਹਾ ਖਾਲੀ ਕਰਿਆ ਥੋੜਾ ਜਿਹਾ।
ਬੱਲੇ। ਹੂੰ ਉਹ ਮੇਰਾ ਅੱਧਾ ਖੇਤ ਭਰ ਗਿਆ ਉਹਦਾ।
ਨਾ ਰਾਜੂ, ਬਿਹਾਰ ਜਾਣਾ ਤਾਂ ਗੱਲ ਤਾਂ ਸੁਣ,
ਹੂੰ।
ਬੜਾ
ਨਹੀਂ, ਹਜੇ ਟਾਈਮ ਮਿਸਤਰੀ ਲੱਗਿਆ ਹੋਇਆ।
ਨਾ
ਉਹ ਗੱਲ ਤਾਂ ਸੁਣ।
ਹਾਂਜੀ ਹਾਂਜੀ।
ਬਿਜੀ ਹੈ ਬੰਦਾ।
ਬੀਜੀ ਯਾਰ, ਮੋਟਰਸਾਈਕਲ ਪਰ ਆਇਆ ਹੋਇਆ ਦੇਖ ਲੈ।
ਹਾਂ, ਆ ਗਿਆ ਟਰੈਕਟਰ ਮੋਟਰਸਾਈਕਲ ਉਰੀ ਸਿੱਖਿਆ,
ਹਾਂ, ਮੋਟਰਸਾਈਕਲ ਟਰੈਕਟਰ ਬਥੇਰਾ ਭਜਾਉਂਦਾ ਹੁਣ।
ਜਵਾਨੀ ਉਰੀ ਓ ਗਾਲੀ ਆ ਨੇ।
ਪੰਜ ਸੌ ਪਚਾਸੀ।
ਹੂੰ ਕਹਿੰਦਾ ਫੋਰ ਬਾਈ ਫੋਰ ਚਲਾਉਂਦਾ।
ਹੂੰ।
ਪੰਜ ਸੌ ਪੰਜ ਸਪਰੇ ਹੈ ਨਾ?
ਹੈ,
ਚੱਲ ਕੋਈ ਨਹੀਂ,
ਪੰਜ ਸੌ ਪੰਜ।
ਪੰਜ ਸੌ ਪੰਜ ਹਾਂ,
ਹੁਣ ਕੱਲ ਨੂੰ
ਹਾਂ,
ਪੰਜ ਸੌ ਪੰਜ।
ਦੇਖੂੰਗਾ, ਕੱਲ ਨੂੰ। ਹੁਣ ਹਜੇ ਤਾਂ ਉਧਰੇ ਕੰਮ ਨਹੀਂ ਖਤਮ ਹੋਣਾ।
ਪੰਜ ਸੌ ਪੰਜ ਉਹ ਲਿਆ ਕੇ ਕਰਦੇ ਫਿਰ ਸਾਰਿਆਂ ਪਾ ਕਰ ਦੇਣੀ
ਹੋਰ
ਵੀ
ਮਿਰਚਾਂ ਜਿਹੜੀਆਂ ਮੋਟੀ ਮਿਰਚ ਤੇ ਇੱਥੇ ਲੱਗੀ ਵੀ
ਮਿਸਤਰੀ ਨਾਲੇ ਫਿਰ ਸਵੇਰੇ ਲਿਆਉਂਗਾ।
ਹੈਗੀ ਵਿੱਚੇ
ਦਿਖਦੇ ਨਹੀਂ, ਆਹ ਬਰੀਕ ਪਰ ਮਿਰਚਾਂ ਹੈ।
ਹਾਂ,
ਤੋੜਦੀ ਨਹੀਂ ਸ਼ਾਇਦ ਮੁਰਲੀ
ਠੀਕ ਆ ਗਿਆ।
ਆਲੇ ਮੋ ਬਰੀਕ ਮਿਰਚ।
ਆ ਨਾ, ਮੁਰਲੀ ਦਾ ਉਹ ਮੋਟੀ ਲੱਗੀ ਵੀ ਹੋਰੇਗਾ।
ਹਾਂ, ਦੱਸੋ ਹੁਣ।
ਉਹ
ਲੋ ਜੀ, ਥੋੜੀ ਜਿਹੀ ਹਵਾ ਚੱਲੀ ਐ, ਇੰਨੇ ਦੇਖੋ ਧੁੱਪ ਆ ਗਈ, ਮੌਸਮ ਖੁੱਲ੍ਹ ਗਿਆ ਉੱਪਰ ਐਨ ਸਾਫ਼। ਨਹੀਂ ਸਵੇਰੇ ਭਰਦੈਈ ਹੀ ਬਹੁਤ ਹੋਈ ਵੀ ਤੀ, ਇਹ ਪੱਤੇ ਹਿਲਦੇ ਦਿਖਦੇ ਹੋਣੇ। ਹੁਣ ਮੌਸਮ ਖੁੱਲਿਆ ਐਨ। ਚਲੀਏ ਜੀ,
ਹਾਂ,
ਮੈਂ ਕਿਹਾ ਮੌਸਮ ਖੁੱਲ ਗਿਆ ਹੁਣ।
ਖੁੱਲਣਾ ਹੀ ਆ ਹੁਣ ਤਾਂ, ਤੈਨੂੰ ਪਤਾ ਹੀ ਆ ਇੰਨਾ ਕਿ ਮੀਂਹ ਮੂੰਹ ਕੱਟੇ ਪੈਣੇ ਆ ਹੁਣ।
ਹੂੰ ਲੈ ਮਾੜਾ ਕਿੜਮਣ ਕਣ ਜੀ ਪਈ ਐ। ਚਲੋ ਜੇ ਆਇਆ ਨਾ ਭਰਦੈ ਜੀ ਉੜ ਗਈ, ਮੌਸਮ ਸਾਫ਼ ਹੋ ਗਿਆ, ਹਵਾ ਚੱਲ ਪਈ।
ਹਾਂ ਹਾਂ ਹਾਂ, ਹੁਣ ਤਾਂ ਪਤਾ ਹੀ ਨਹੀਂ ਲੱਗਦਾ ਧੁੱਪਾਂ ਦਾ।
ਕਦੇ ਧੁੱਪ ਆ ਜਾਂਦੀ ਆ, ਕਦੇ ਬੱਦਲ ਆ ਜਾਂਦੇ ਆ।
ਹੋਰ ਕਦੇ ਛਾਵਾਂ ਆ ਜਾਂਦੀ ਕਦੇ।
ਹੂੰ ਉਹ ਸਵੇਰੇ ਦੇਖ ਲਓ ਭਰਦੈ ਹੋਈ ਵੀ ਦੀ, ਜਦ ਹੁਣ ਆਪਾਂ ਆਏ ਪਹਿਲਾਂ
ਹਾਂ, ਮੇਰੋ ਗਰਮੀ ਸੀ ਬਹੁਤ,
ਭਰਦੈ ਹੋ ਗਈ ਸੀ ਬਹੁਤ। ਹੁਮ
ਬੱਦਲ ਆ, ਮੀਂਹ ਪੈਂਦਾ ਤੇ ਕਿ ਮੈਂ ਖੇਤ 'ਚ ਭਿੱਜ ਗਿਆ, ਮਾੜੀ ਮਾੜੀ ਕਣੀਆਂ ਪੈਂਦੀਆਂ ਤੀਆਂ, ਕੱਖ ਵੱਢਦਾ ਤਾਂ ਫੇਰ ਵੀ ਭਿੱਜ ਗਿਆ ਮੈਂ।
ਅੱਛਾ। ਹੂੰ ਹੂੰ ਹੁਮਸ ਜੀ ਹੋਈ ਵੀ ਤੀ।
ਹਾਂ, ਗਰਮੀ ਨਾਲ ਭਿੱਜ ਗਿਆ ਦੇਖ ਲੈ ਮੈਂ।
ਹਾਂ, ਹੁਣ ਐਨ ਠੀਕ ਹੋ ਗਿਆ ਮੌਸਮ।
ਹੁਣ ਹਵਾ ਚੱਲਦੀ ਠੰਡੀ ਨਾਲੇ।
ਹਾਲੇ ਸਾਉਣ ਦਾ ਮਹੀਨਾ ਹਾਲੇ ਚੜਿਆ ਨਹੀਂ।
ਨੀਂਦਾਂ ਪਹਿਲਾਂ ਹੀ ਆਉਣ ਲੱਗ ਗਈਆਂ।
ਨੀਂਦਾਂ ਨਹੀਂ ਆ, ਮੀਂਹ ਪਹਿਲੇ ਪੈਣ ਲੱਗ ਗਏ।
ਹਾਂ
ਅੱਗੇ ਸ- ਸਾਉਣ ਵਿੱਚ ਪੈਂਦੇ ਤੇ ਹੁਣ ਪਹਿਲੇ ਪੈਣ ਲੱਗ ਗਏ, ਹਾੜ ਵਿੱਚ ਪੈਣ ਲੱਗ ਗਏ ਸਾਉਣ।
ਹਾਂ, ਹਾੜ ਤੇ ਫਿਰ ਹਾੜ ਤਾਂ ਹੀ ਮਹੀਨਾ ਹੁੰਦਾ ਹਾੜ ਦਾ।
ਹੁਣ ਮਾਤਾ ਦਾ ਮੇਲਾ ਚ ਉਹ ਚੱਲਣਾ ਚੱਲ ਆ।
ਹਾਂ, ਜਾਂ ਗਰਮੀ ਹੋਣੀ ਦੇਖੀ।
ਦੇਖ ਆਹ ਜਾਂ ਆਹ ਮਿਰਚ, ਇਹ ਕੌੜੀ ਨਹੀਂ ਹੈਗੀ।
ਕੌੜੀ ਨਹੀਂ ਇਹ, ਦੂਈ ਕੌੜੀ ਹੈ
ਹੂੰ। ਇਹ ਕੌ ਇਹ ਕੌੜੀ ਘੱਟ ਹੁੰਦੀ ਆ।
ਜਿਹੜੀ ਉਹ ਮੋਟੀ ਮਿਰਚ ਹੈ,
ਉਹ ਤਾਂ ਮ- ਕੌੜੀ ਹੋਊਗੀ।
ਉਹ ਕੌੜੀ ਹੁੰਦੀ ਹੈ।
ਹੂੰ।
ਆ ਮੇਰੇ ਹੱਥ ਵੱਲ ਆ ਗਈ ਮਿਰਚਾਂ ਜਿਹੀ ਲੱਗੀ ਜਾਂਦੀਆਂ।
ਧੋ ਲੈ ਇਹਨੂੰ ਸਵਾਰ ਕੇ।
ਹੂੰ, ਪਤਾ ਨਹੀਂ ਕੁਛ ਹੋਰ ਲੱਗ ਗਿਆ, ਜਲਣ ਜਿਹੀ ਹੋਈ ਜਾਂਦੀ।
ਹੋਰ ਕੁਛ ਲੱਗਿਆ ਹੋਣਾ, ਮਿਰਚ ਤਾਂ ਨਹੀਂ ਹੈਗਾ ਇੰਨਾ, ਮਿਰਚ ਤਾਂ ਆਪਾਂ ਖਾਂਦੇ ਵੀ ਆ।
ਅੱਛਾ, ਬਾਕੀ ਜਾਮਣਾ ਨਾ, ਜਾਮਣਾ ਕਿਆ ਹੋ ਗਈਆਂ।
ਹੂੰ।
ਅੰਗੂਰ ਵੀ ਆਪਣੇ ਪਾਸ ਹੋਲੇ ਖਤਮ ਹੋਣਾ।
ਅੰਗੂਰ ਬਹੁਤ ਵਧੀਆ ਬਾਈ, ਖੱਟ ਮਿੱਠੇ ਜਿਹੇ ਸਵਾਦ ਲੱਗਦੇ ਆ।
ਹਾਂ, ਨਾ ਖਤਮ ਹੋ ਲਏ ਹੁਣ ਤਾਂ, ਨਿਬੜ ਲਏ।
ਹਾਂ।
ਇੱਕ ਵਾਰੇ ਲੱਗਦੇ ਇਹ ਇਕੱਠੇ ਹੀ। ਹੁਣ ਬਾਰੀ ਨਿੰਬੂਆਂ ਦੀ ਹੈ, ਨਿੰਬੂ।
ਨਿੰਬੂਆਂ ਨਿੰਬੂਆਂ ਦਾ ਟਾਈਮ ਹੈਗਾ ਗਰਮੀਆਂ 'ਚ ਇਹ ਤਾਂ।
ਅੱਛਾ ਹੁਣ।
ਹੁਣ ਸਿਆਲ 'ਚ ਨਹੀਂ ਨਾ ਹੋਣਾ ਪੀ, ਹੁਣ ਅੱਗੇ ਪੀਏ ਨਹੀਂ ਕਰਦੇ ਸਕੰਜ ਵੀ।
ਹਾਂ ਹਾਂ,
ਹੁਣ ਕਿਤੇ
ਹਾਲੇ ਵੀ ਕਿਹੜੇ ਗਰਮੀ ਹਲੇ ਵੀ।
ਹੈਂ ਆਹ ਹੈ ਤਾਂ ਗਰਮੀ, ਹੁਣ ਪੀ ਨਹੀਂ ਹੁੰਦੀ ਹਲੇ।
ਹਾਂ, ਨਿੰਬੂ ਆ ਲੱਗੇ ਵੇ ਕਾਫੀ ਹਾਲੇ।
ਨਿੰਬੂ ਪੀ ਨਹੀਂ ਨਾ ਹੁੰਦਾ, ਠੰਡਾ ਮੌਸਮ ਹੋਇਆ ਪਿਆ ਨਾ। ਜਦ ਆਪਾਂ ਗਰਮੀਆਂ 'ਚ ਨਹੀਂ, ਜੇਠ ਦਾ ਮਹੀਨਾ ਤਾਂ ਜਦ ਪਾਣੀ ਪੀਂਦੇ ਤੇ ਆਪਾਂ ਠੰਡਾ,
ਹੋਰ ਹਾਂਜੀ। ਹਾਂ, ਹੁਣ ਨਹੀਂ, ਹੁਣ ਨਾਰਮਲ।
ਜਾਂ ਛਬੀਲ ਵੀ ਚੱਲਦੀ ਤੀ ਛਬੀਲ।
ਹੂੰ,
ਹੁਣ ਕਿੱਥੇ, ਹੁਣ ਤਾਂ ਕੋਈ ਉਹ ਨਹੀਂ ਹੈਗਾ ਨਾ, ਹੁਣ ਮੌਸਮ ਠੰਡਾ ਹੋ ਜਾਂਦਾ।
ਮੌਸਮ ਠੰਡਾ ਹੋ ਜਾਂਦਾ।
ਆ ਬੇਲ ਨੂੰ ਕਿਆ ਹੋ ਗਿਆ ਇਹਨੂੰ?
ਇਹ ਸੁੱਕ ਗਈ।
ਟਾਹਣੀ ਟੁੱਟ ਗਈ ਮੈਂ ਕਹਿੰਦਾ।
ਅੱਛਾ, ਟਾਹਣੀ ਹੈ ਇਹਦਾ।
ਮੈਂ ਮਿਰਚ ਲੈਣੀ ਹੈ ਇੱਕ ਹੋਰ ਆ ਉਹਦੇ
ਲੈ ਲਓ ਲੈ ਲਓ, ਭਰੀ ਵੀ ਮਿਰਚਾਂ ਦਾ।
ਨਾਲ ਤਾਂ ਇਹਨੂੰ ਫੁੱਲ ਆਏ ਨਹੀਂ ਹੋਇਆ ਹਾਲੇ ਹਨਾ, ਇਹਨਾਂ ਨੂੰ ਤਾਂ ਫੁੱਲ ਆ ਲਿਆ।
ਕਿਹਨੂੰ ਆ ਲਿਆ ਤਾਂ ਹੀ ਲੱਗ ਰਹੀਆਂ। ਔਰ ਇਹਦੇ ਤੁਹਾਡੇ ਉੱਪਰ ਲੱਗਿਆ ਹੋਇਆ ਫੁੱਲ। ਇਹ ਉਹ ਦੇਖੋ,
ਹਾਂ ਹਾਏ, ਆ ਮਿਰਚ ਕੌੜੀ ਹੋਊਗੀ।
ਦੇਖੋ ਖਾ ਕੇ।
ਨਹੀਂ, ਇਹ ਤਾਂ ਕੰਮ ਖਰਾਬ ਕਰ ਦੂਗੀ।
ਹੂੰ
ਕਈ ਮੇਲ ਦੀਆਂ ਮਿਰਚਾਂ ਵਿੱਚ ਬਰੀਕ ਆ, ਦੇਖ ਲੈ।
ਹਾਂਜੀ। ਹੂੰ, ਦੋ ਜਾਂ
ਮੇਰੇ ਵਾਲੀ ਤਾਂ- ਮੈਂ ਲਾਈਆਂ ਤੀ ਉੱਥੇ ਮੇਰੀਆਂ ਤਾਂ, ਹਾਂ ਨਾ ਪਿੰਡ ਦੇ ਉੱਥੇ ਜੀਰੀ ਦੀ ਵੱਟ ਪਰ ਸਾਰੀਆਂ ਫੂ ਹੋ ਗਈਆਂ, ਜਲ ਗਈਆਂ, ਫੂਕ ਹੋ ਗਈਆਂ।
ਪਿੰਡ। ਅੱਛਾ, ਜਲ ਗਿਆ ਹੈ।
ਹੂੰ। ਪਾਣੀ ਨਹੀਂ ਨਾ ਬਹੁਤੀਆਂ ਲੱਗਦਾ ਇਹਨਾਂ ਨੂੰ।
ਘੱਟੇ ਲੱਗਦਾ ਨਾ ਪਾਣੀ।
ਹਾਂ।
ਟਟਾ ਹਾਲੇ ਬੂਟਾ ਬੜਾ ਸੋਹਣਾ ਹੋ ਗਿਆ ਹੈ ਨਾ, ਮੀਂਹ ਦੇ ਪਾਣੀ ਨਾਲ ਬੜਾ ਖਿਲ ਰਿਹਾ ਇਹ।
ਹੈਂ ਹਾਂ ਹਾਂ ਹਾਂ, ਵਧੀਆ ਏ।
ਹਾਂ, ਮੈਂ
ਇਹ ਨਾ ਜਾਮਣ ਜੀ ਨਾ ਦੱਬ ਲਿਆ ਇਹ।
ਜਾਮਣ ਦੇ ਤੇ ਕੁਛ ਹੁੰਦਾ ਤਾਂ ਹੈ ਨਹੀਂ ਇਹਨਾਂ 'ਚ।
ਨਾ ਜਾਮਣ ਲੱਗੂਗੀ, ਗਾਹਾਂ ਲੱਗੂਗੀ ਇਹਨੂੰ।
ਹਾਂ,
ਮੇਰੇ ਕੋਲ ਨਾ ਗੋਲ ਜਾਮਣ ਹੋ ਗਈ ਮੇਰੇ ਖੇ- ਮੋਟਰ ਪਰ ਮੈਂ ਵੀ ਲਾਈ ਹੋਈ ਆ ਇਹ ਜੋ।
ਇਹ ਵੀ ਗੋਲੇ ਹੋਊਗੀ, ਸਿੱਧੀ ਨਿਕਲੀ ਆ ਉਹ, ਟਾਹਣੀਆਂ ਮੁੱਚ ਗਿਆ ਹੁਣ ਉੱਥੇ ਆ ਕੇ।
ਆਹ ਹਾਂ, ਇਹਦੇ ਕਰਕੇ ਹੋ ਗਿਆ ਨਾ, ਆਪਣੇ ਨੇੜੇ ਲੱਗ ਗਈ ਇਹ।
ਹਾਂ, ਮੋਟਰ ਤੇ ਦੂਰੇ ਰੱਖੇ ਤੇ ਥੋੜੀ
ਨੇੜੇ ਲੱਗਣ ਕਰਕੇ ਹੋ ਗਈ ਇਹ।
ਦੇ ਦੇ। ਇੱਕ ਸਾਈਡ ਟਾਹਣੀ ਛਾਂਗ ਹੋ ਗਿਆ ਇਹਦੀ, ਇੱਕ ਸਾਈਡ ਤੇ।
ਹੈਂ ਇਹਨੂੰ ਲੱਗਣ ਲੱਗ ਜਣੀਆਂ ਗਾਹਾਂ ਨੂੰ।
ਹੂੰ।
ਬਾਕੀ ਦੇਖਦੇ ਆ। ਚੱਲੀਏ ਫਿਰ ਘਰ ਨੂੰ, ਕਰ ਦੋ ਪੱਖਾ ਬੰਦ।
ਹੋਰ ਹੋਰ ਚੱਲ ਚੱਲੀਏ। ਮਾੜਾ ਉੱਪਰ ਵੀ ਜਾਈਏ ਕੋਠੇ ਤੇ, ਉੱਪਰ ਦੀ ਵਿਊ ਦੇਖ ਲਈਏ।
ਉੱਪਰ ਦੇਖ ਆਉਂਦੇ ਆ। ਹੂੰ ਉੱਪਰ ਆ ਉਹ ਚੱਕਣੇ ਰਹਿ ਗਏ,
ਆਦੇ ਆਪ ਹੀ ਗੁੱਡੋ ਪੱਟਣੇ ਵਾਲਾ ਹੈ। ਕਿਆ ਰਹਿੰਦਾ ਉੱਪਰ?
ਉੱਪਰ ਆ ਗੰਦ ਚੱਕਣਾ ਰਹਿ ਗਿਆ। ਮੈਂ ਕਟਿੰਗ ਤਾਂ ਕਰ ਗਿਆ ਸਾਰੀ ਕੱਲ੍ਹ ਆ ਕੇ।
ਅੱਛਾ, ਅੰਗੂਰਾਂ ਦੀ ਹੈ।
ਹਾਂਜੀ,
ਫੈਲਿਆ ਵੀ ਬਹੁਤ ਹੋਇਆ ਤੇ ਤਾਂ ਕੱਟਣ ਕੀ ਤੇ ਲਿਆਂਦਾ ਤਾਂ?
ਹੁਣ ਸੁੱਕ ਗਿਆ, ਸੁੱਕ ਗਿਆ। ਨਹੀਂ ਤਾਂ ਥੱਲੇ ਹੀ ਪਿਆ ਬਲੇਡ ਜਿਹਾ ਇੱਕ।
ਅੱਛਾ ਅੱਛਾ,
ਇਹ ਤਾਂ ਹੁਣ ਅੰਗੂਰ ਹੁੰਦੇ ਨੇ, ਮੈਂ ਚੱਲ ਬੇਲਾ ਤੋੜੇ ਦਵਾਂ।
ਅੰਗੂਰ ਘਟ ਗਏ ਨਾ ਉਰੇ, ਪਹਿਲਾਂ ਲੱਗੇ ਹੋਏ ਤੇ ਖਰਾਬ ਹੋ ਗਏ ਨਾ।
ਹੂੰ ਆ ਗਈ ਨੀ ਠੰਡੀ ਠੰਡੀ ਹਵਾ ਚੱਲਦੀ।
ਪਹਿਲਾਂ ਬਹੁਤ ਲੱਗੇ ਹੋਏ ਤੇ ਜਦ ਆਪਾਂ ਪਹਿਲਾਂ ਆਏ ਤੇ ਦੇਖ ਲੈ।
ਉਹਦੇ ਬਾਅਦ ਗੈਪ ਆਉਣ ਲੱਗ ਗਏ।
ਹਾਂ ਹਾਂ, ਲੈ ਖਾਣ ਲੱਗ ਗਏ ਫਿਰ।
ਜਦੋਂ ਨੇ ਵੀਡੀਓ ਬਣਾ ਕੇ ਪਾਈ ਹੈ ਆਪਾਂ ਨੇ, ਉਹਦੇ ਬਾਅਦ ਗੈਪ। ਹੂੰ ਹਾਂ, ਪਤਾ ਲੱਗ ਗਿਆ।
ਹਾਂ,
ਨਹੀਂ
ਆਲੇ ਕਿੰਨੇ ਖਰਾਬ ਵੀ ਹੋ ਲਏ ਉਰੇ।
ਖਰਾਬ ਜ਼ਿਆਦਾ ਹੋ ਲਏ।
ਆ ਦੇਖ ਸਾਰੇ ਫੂਕ ਹੋ ਗਏ ਆਦੇ।
ਹੂੰ ਚੱਲ ਦੇ ਲੈ, ਸਿਆਲ ਚ ਐਨ ਸੁੱਕਿਆ ਨੂੰ ਡਿਆ ਨੇ ਹਨਾ, ਕਹਿੰਦਾ ਸੁੱਕੀ ਲੱਕੜੀ ਹੁੰਦੀ ਆ ਏਦਾਂ ਗਲ ਗਏ।
ਹੋਰ ਆ ਦੇਖ ਆ ਨਹੀਂ ਗਲ ਗਏ ਆ ਦੇ ਬਾਈ। ਆ ਦੇ ਪਤਾ ਨਹੀਂ ਇਹਨੂੰ ਕਿਆ ਬਿਮਾਰੀ ਲੱਗੀ, ਜਾਣੀ ਗਲ ਗਏ ਇਹ।
ਸਪਰੇਅ ਜੀ ਹੋਣੀ ਹੋਣੀ।
ਹਾਂ, ਕੋਈ ਨਾ ਕੋਈ ਗੱਲ ਹੈਗੀ ਆ।
ਹੂੰ
ਉਹਦੇ ਕਾਲੇ ਹੋ ਗਏ ਸਾਰੇ ਹੀ।
ਚਲੋ ਜੀ ਚੱਲੀਏ ਹੁਣ ਘਰ ਨੂੰ, ਘਰਾਂ ਜਾ ਕੇ ਦੇਖਦੇ ਆ। ਅੱਜ ਪਿੰਡ ਵੀ ਹੈਂ,
ਇਹ ਗੱਲ ਹੋ ਜਾਣੀ ਆਪਣੀ ਜਾਮਣ ਉਰੇ ਤੇ ਧੋੜੇ ਕਰਨੀ ਆਪਾਂ ਨੇ ਉੱਪਰ ਚੜ ਕੇ।
ਉੱਪਰ ਚੜ ਕੇ ਸੌਖੀ ਹੋ ਜਾਣੀ ਜਿਹੜੀ ਉੱਪਰ ਜਾਮਣਾ ਹੋਏਗਾ ਨੇ
ਹੋਰ ਉੱਪਰ ਦੇਖੇ ਨਾ ਇੱਥੇ ਚੱਲ ਜਾਣਾ ਹੋਰ ਇਹਦੇ ਸਿਹਤ ਵਿੱਚ ਫੇਰ ਚੜੇ ਕਰਨਾ ਦੇਖ।
ਹੈ। ਉਹ ਉਹ ਜ਼ਿਆਦਾ ਪਹਿਲਾਂ ਹੋਈ ਹੈ ਦੇਖੋ ਡੇਕ।
ਹਾਂ
ਜਾਮਣ ਹਰੇ ਘੱਟ ਹੈ, ਡੰਮ ਨਾਲੇ ਜਾਮਣ ਪਹਿਲਾਂ ਲੱਗੀ ਵੀ ਆ ਉਹ ਤੇ ਡੇਕ ਤੇ ਜਾਮ ਉਹ
ਹੈਂ ਹਾਂ ਉਹ ਤੇ ਹਾਂ, ਪਰ ਇਹ ਸ਼ੌਰੇ ਕਰਕੇ ਹੋ ਗਈ ਉਹ, ਉਹਨੂੰ ਸ਼ੌਰਾ ਨਹੀਂ ਹੈਗਾ।
ਹੂੰ, ਉਹ ਫੈਲੀ ਵੀ ਉੱਪਰ ਆ ਕੇ ਆਏ ਨਹੀਂ, ਥੱਲੇ ਆ ਕੇ ਫੈਲੀ ਹੈ।
ਹਾਂ,
ਡੇਕ ਫੈਲੀ ਵੀ ਉੱਪਰ ਆ ਕੇ ਆਇਆ ਨਾ, ਇਹਨੇ ਉੱਪਰ ਆ ਕੇ ਗੋਲ ਜਿਹਾ ਬਣਾ ਲਿਆ ਮੂੰਹ।
ਆ ਛਤਰੀ ਰਹਿ ਗਈ ਉਰੇ, ਛਤਰੀ ਵੀ ਲਾਉਣੇ ਵਾਲੀ ਆ।
ਛਤਰੀ ਤਾਂ ਉਹ ਪਿੱਛੇ ਲੱਗਣੀ ਤੀ।
ਉੱਥੇ ਲਾਉਣੀ ਆ।
ਹੂੰ ਵੈਸੇ ਐ ਗੋਲ ਹੋਈ ਹੈ ਨਾ ਇਹ, ਐ ਨਾ ਡੇਕ ਛਤਰੀ ਵਾਂਗਣ ਉੱਪਰ ਆ ਕੇ ਫੈਲੀ ਹੈ।
ਚਲ ਉੱਥੇ। ਹਾਂ, ਉੱਪਰ ਜਾ ਕੇ ਟਾਹਣੀਆਂ ਕੱਢੀਆਂ ਇਹਨੇ।
ਹਾਂ, ਜੇ ਟਾਹਣੀਆਂ ਸਾਈਡਾਂ ਵਾਲੀ ਤੋੜੂਗੇ ਨਾ, ਹੋਰ ਸਿੱਧੀ ਕਰਾਂਗੇ।
ਤਾਂ ਹਰਾ ਭਰਾ ਪਿਆ ਦੇ ਲੈ, ਇੱਧਰ ਵੀ ਹਰਾ ਭਰਾ, ਇੱਧਰ ਵੀ ਹਰਾ।
ਇੱਧਰ ਵੀ ਹਰਾ ਭਰਾ ਜੰਗਲੇ ਬਣਿਆ ਵਾ,
ਹਾਂ
ਜੰਗਲੇ ਬਣ ਗਏ ਇੱਧਰ ਨੂੰ।
ਲਾਹੌਰ।
ਜੰਗਲ ਖਾਲੀ ਵੀ ਹੋ ਜਾਣਾ ਦੋ ਸਾਲ ਨੂੰ, ਖਾਲੀ ਹੋ ਜਾਣਾ ਜੰਗਲ ਫਿਰ ਦੋ ਸਾਲ ਨੂੰ।
ਹਾਂ, ਆ ਫੇਰ ਲੱਗ ਜਾਣਾ ਇਹਦੇ ਚ।
ਹਾਂ,
ਹੁਣ ਤਾਂ ਜ਼ਿਆਦਾ ਪਪੂਲਰ ਹੀ ਲਾਉਣਾ, ਕਿਹੜੇ ਨੇ ਜੀਰੀ ਲਾਉਣੀ ਐ।
ਜੀਰੀ ਦੇ ਕਣਤਣ ਲੱਗ ਗਏ, ਪਾਣੀ ਘਟਣ ਲੱਗ ਗਿਆ।
ਹੈਂ ਹੋਰ
ਹੂੰ ਚੱਲੀਏ
ਹੋਰ ਹੋਰ ਫਸਲ ਬੀਜ ਲੈ ਕਰੂੰਗੇ।
ਠੀਕ।
ਮਾਂਹ ਬੀਜ ਲਵੇ, ਮੂੰਗੀ ਬੀਜ ਲਵੇ, ਇਹ ਬੀਜਾਂ ਬੀਜੇ।
ਹੂੰ ਲੈ ਵੀ ਚੱਲੀਏ ਘਰ ਨੂੰ।
ਆਹ ਕਿਆ ਚੀਜ਼ ਆ? ਆਹ
ਕਿਹੜੇ
ਆਹ
ਹੁੰਦੇ ਯਾਰ ਇਹ ਵੀ, ਇਹ ਪਤਾ ਨੀ ਚਾਹ ਚੂਹ ਚ ਪੈਂਦੇ ਆ।
ਫੁੱਲ ਲੱਗਦੇ ਆ।
ਨਹੀਂ ਹੁੰਦੇ ਆ, ਪਤਾ ਨੀ ਚਾਹ ਚ ਪੈਂਦੇ, ਕਿਸੇ ਚ ਪੈਂਦੇ ਹੁੰਦੇ ਆ।
ਆਹ ਕੁਛ ਹੈਗੀ ਹੈ ਵੀ ਹਨਾ।
ਹੂੰ, ਜਿਹੜੀ ਬੂਟੀ ਜੀ ਹੈ ਇੱਕ ਉੱਧਰ ਲੱਗੀ ਹੈ, ਮੈਂ ਤਾਂ ਕੱਲ ਦੇਖੀ ਉਹ।
ਆਹ ਸਲੂਣੀ ਆ, ਆਹ
ਕਿਹੜੇ ਇਹ ਖਾਣੇ ਵਾਲੇ ਹੁੰਦੇ ਆ।
ਸਲੂਣੇ ਆ ਇਹ, ਖਾ ਕੇ ਦੇਖ।
ਹੂੰ, ਸ਼ੁਭ ਬਹੁਤ ਸ਼ੁਭ ਬਹੁਤ ਖਾਂਦੀ ਇਹ, ਘਰਾਂ ਲੱਗੇ ਵੇ ਦੇ ਆ।
ਹਾਂ, ਸਾਡੇ ਉਹਦੇ ਸੁਖਦੀਪ ਦੀ ਕੁੜੀ ਖਾਏ ਕਰੇ ਭਾਈ, ਇਹ ਤੋੜੇ ਕਰੇ ਚੱਲ ਮੂੰਹ ਚ ਖੱਟ ਮਿੱਠਾ ਜਾ ਇਹ ਹੈਂ।
ਹੂੰ ਹੂੰ ਸਵਾਦ ਆ।
ਸਾਡੇ ਵੀ ਲੱਗਿਆ ਪਿਆ ਉੱਥੇ।
ਜਿਕਣਾ ਉਹ ਹੁੰਦੀ ਹੈ ਉਹਦਾ ਉਹਦੇ ਵਰਗਾ ਟੇਸਟ ਹੈ।
ਹੂੰ,
ਕਿਆ ਕਹਿੰਦੇ ਉਹਨੂੰ,
ਖੱਟ ਮਿੱਠੀ ਇਮਲੀ ਵਰਗਾ।
ਇਮਲੀ ਜਿਹੀ ਵਰਗਾ। ਆਹ ਜ਼ਖਮਾਂ ਪਰ ਲਾਉਣੇ ਤੇ।
ਹਾਂ, ਪੱਥਰ ਚੱਟ ਕਹਿੰਦੇ ਇਹਨੂੰ।
ਹਾਂ, ਜਿਹਨਾਂ ਸੱਟ ਸੁੱਟ ਲੱਗਦੀ ਉਹ ਪਰ ਲਾਉਣੇ ਹੁੰਦੇ ਹਨ।
ਹੂੰ, ਪੱਥਰ ਚੱਟ ਹੈ।
ਸੋਹਣੇ ਲੱਗਦੇ ਲੱਗੇ ਵੀ ਇਹ।
ਫੋੜੇ ਫੂੜੇ ਪੇ ਜੇ ਫੋੜਾ ਹੋ ਜਵੇ।
ਅੱਛਾ, ਉਹਨਾਂ ਪਰ ਹੈ।
ਹਾਂ, ਜੇ ਇੱਕ ਨਾ ਅੱਗੇ ਨਾ ਫੋੜੇ ਨਿਕਲੇ ਹੁੰਦੇ ਤੇ ਜਿਕਣਾ ਦੇ ਮੇਰੇ ਨਿਕਲਣ ਲੱਗ ਗਏ, ਹੋਰ ਮੈਂ ਨਾ ਗੁੜ ਪਾਉ ਖਾਦਾ ਏ, ਮੇਰੇ ਨਿਕਲਣ ਲੱਗ ਗਏ ਤੇ ਜਣੀ ਆ ਬਚਾਓ ਹੋਇਆ ਫਿਰ ਜਾਣੀ।
ਹੈਂ, ਅੱਛਾ। ਹੂੰ, ਚੱਲ ਉਰੇ ਹੈਗਾ ਹੁਣ, ਉਰੇ ਤੇ ਬੂਟੇ ਤੋੜ ਲੇਗੇ।
ਜਦ ਐਡੇ ਐਡੇ ਫੋੜੇ ਨਿਕਲੇ ਕਰਦੇ ਤੇ ਮੇਰੇ ਅੱਗੇ ਐਡੇ ਐਡੇ, ਫਿਰ ਨਾ ਇਹਨੂੰ ਤੇਲ ਪਰ ਲਾ ਕੇ ਤਵੇ ਪਰ ਰੱਖ ਕੇ ਫਿਰ ਇਹਨੂੰ ਬੰਨਣਾ, ਫਿਰ ਉਹਨਾਂ ਫੋੜਨਾ ਫੋੜਾ।
ਅੱਛਾ। ਹੈਂ, ਅੱਛਾ।
ਹਾਂ,
ਹੂੰ, ਚੱਲ ਫਿਰ ਚੱਲੀਏ ਬਾਈ ਘਰ ਨੂੰ।
ਚਲੋ ਚਲੋ।
ਆ ਪਾਣੀ ਦੇ ਲੈ, ਤਾਰੇ ਕਰਤੇ ਆ
ਭਰਤਾ ਰੱਖ ਕੇ ਡੱਡੂ ਬੁਲਾਏ ਪਏ ਨਾ।
ਡੱਡੂ ਬੁਲਾਤੇ
ਦੂਏ ਸਾਲ ਦਾ ਗੰਨਾ ਨਹੀਂ ਹੁੰਦਾ, ਨਹੀਂ ਦੇ ਹੋਇਆ ਪਿਆ ਫੇਰ ਵੀ ਹੈ।
ਫੁੱਲ। ਸਮਾਨ ਹੀ ਬਹੁਤ ਪੈਂਦਾ ਬਈ ਇਹ ਚ।
ਹਾਂ, ਸੇਵਾ ਫੁੱਲ ਹੁੰਦੀ ਆ।
ਫੁੱਲ ਫੁੱਲ। ਚਲੋ ਬਾਈ ਹੁਣ ਚੱਲੀਏ ਘਰ ਨੂੰ। ਦੇਖੀਏ ਅੱਜ ਪਿੰਡ ਵੀ ਰੇਹ ਪਾਉਣਾ। ਪਹਿਲਾਂ ਰੇਹ ਲੈ ਕੇ ਆਈਏ, ਯੂਰੀਆ। ਮਿਲ ਗਈ ਕੱਕੜੀ?
ਹਾਂ, ਮਿਲ ਗਈ ਕੱਕੜੀ ਕ।
ਬਲਰ ਮਾਰਦਾ।
ਕਰੇਲੇ ਘੱਟ ਲੱਗੇ ਹੋਏ ਆ, ਕਰੇਲੇ ਨਹੀਂ
ਕਰੇਲੇ ਯਾਰ ਖਰਾਬ ਹੋਈ ਜਾਂਦੇ, ਗਲੀ ਜਾਂਦੇ ਆ। ਵੀ ਸਪਰੇਅ ਕਰ ਹੋਣੀ ਆ ਨਾ ਪਰ ਵੀ
ਲੱਗੇ ਹੋਏ ਵਿੱਚ ਆਏ ਤਾਂ
ਉਹ ਗਲ ਜਾਂਦੇ ਜਾਂ ਬੜੇ ਹੁੰਦੇ ਆ, ਪੀਲੇ ਹੋ ਜਾਂਦੇ ਆ।
ਲੈ ਸਪਰੇਹਾਂ ਨਹੀਂ ਨਾ ਹੋਈਆਂ ਫਿਰ, ਉਹੀ ਲਿਆਉਣੀ ਪੈਣੀ ਆ ਪੰਜ ਸੌ।
ਹਾਂ, ਕੋਈ ਸਪਰੇਅ ਹੋਣੀ। ਪੰਜ ਸੌ ਪੰਜ। ਚੱਲ ਮੈਂ ਰੇਹ ਲੈ ਕੇ ਆਉਣਾ, ਜਦੇ ਉਹ ਲਿਆਉਂਗਾ।
ਹਾਂ ਹੈ
ਰੇਹ ਲੈ ਕੇ ਆਉਣਾ, ਜਦੇ ਉਹ ਚੱਕ ਲਿਆਉਂਗਾ।
ਬਾ ਫੌਜੀ ਤੇ ਲਿਆਈ,
ਹੂੰ, ਠੀਕ ਆ। ਤੇ
ਉਹ ਪੱਟ ਪਾਈ ਹੋਈ ਆ ਕਿਸੇ ਨੇ।